ਔਰ ਤੁਹਾਨੂੰ ਪਤਾ ਵਚਨ ਦੇ ਵਿੱਚ ਕੀ ਲਿਖਿਆ ਹੋਇਆ ਆ? ਆਓ ਅਸੀਂ ਦੇਖਦੇ ਹਾਂ। ਯੋਹੰਨਾ ਦੀ ਕਿਤਾਬ ਉਹਦਾ ਇੱਕ ਨੰਬਰ ਅਧਿਆਏ ਤੇ ਉਹਦੀ ਪੰਜ ਨੰਬਰ ਪੰਕਤੀ ਚ ਏਦਾਂ ਲਿਖਿਆ, ਕਹਿੰਦਾ ਉਹ ਚਾਨਣ ਹਨੇਰੇ ਵਿੱਚ ਚਮਕਦਾ ਹੈ, ਪਰ ਹਨੇਰੇ ਨੇ ਉਹਨੂੰ ਨਾ ਬੁਝਾਇਆ। Hallelujah. ਭਾਵੇਂ ਜਿੰਨਾ ਮਰਜ਼ੀ ਵੈਰੀ ਦੀਆਂ ਸ਼ਕਤੀਆਂ ਜ਼ੋਰ ਲਗਾ ਲੈਣ, ਉਹ ਪਰਮੇਸ਼ਵਰ ਦੀ ਸ਼ਕਤੀ ਦਾ ਸਾਹਮਣਾ ਨਹੀਂ ਕਰ ਸਕਦੀ। ਉਹ ਪਰਮੇਸ਼ਵਰ ਆਪਣੇ ਆਪ ਨੂੰ ਸਿੱਧ ਨਹੀਂ ਕਰ ਸਕਦੀਆਂ। ਉਹ ਪਰਮੇਸ਼ਵਰ ਨਾਲੋਂ ਵੱਡੀਆਂ ਨਹੀਂ ਹੋ ਸਕਦੀਆਂ। ਹਨੇਰਾ ਜਿਹੜਾ ਆ ਉਹ ਜ਼ੋਰ ਲਾਉਂਦਾ ਆ, ਪਰ ਉਹ ਚਾਨਣ ਨੂੰ ਬੁਝਾ ਨਹੀਂ ਸਕਦਾ। ਕਦੀ ਵੀ ਹਨੇਰਾ ਚਾਨਣ ਨੂੰ ਬੁਝਾ ਨਹੀਂ ਸਕਦਾ। ਭਾਵੇਂ ਜਿੰਨਾ ਮਰਜ਼ੀ ਹਨੇਰਾ ਹੋਵੇ, ਤੁਸੀਂ ਇੱਕ ਛੋਟੀ ਜਿਹੀ ਲੋ ਵੀ ਲੈ ਕੇ ਜਾਓਗੇ ਨਾ, ਤੇ ਉਹ ਸਾਰੇ ਦਾ ਸਾਰਾ ਹਨੇਰਾ ਉਸ ਲੋ ਨੂੰ ਬੁਝਾ ਨਹੀਂ ਸਕਦਾ। ਤੇ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਮੈਂ ਜਗਤ ਦਾ ਚਾਨਣ ਹਾਂ। Hallelujah. ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਸੰਸਾਰ ਦੇ ਵਿੱਚ ਆ, ਤੁਸੀਂ ਦੇਖੋ, ਕਾਰਟੂਨਸ ਦੇਖ ਲਓ, ਫਿਲਮਾਂ ਦੇਖ ਲਓ, ਗੀਤ ਦੇਖ ਲਓ, ਇਹਨਾਂ ਸਾਰੀਆਂ ਚੀਜ਼ਾਂ ਵਿੱਚ ਗੰਦੀ ਭਾਸ਼ਾ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਲੋਕ ਇੱਥੋਂ ਗਲਤ ਬੋਲਣਾ ਸਿੱਖ ਰਹੇ ਆ। ਜਿਹੜੇ ਅਸੀਂ ਕੀ ਦੇਖਦੇ ਆ, ਕੀ ਸੁਣਦੇ ਆ, ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਹੋਊਗਾ। ਕਲੀਸਿਆ, ਸਿਰਫ ਪ੍ਰਾਰਥਨਾ ਕਰਨਾ ਹੀ ਇਨਫ ਨਹੀਂ ਆ ਕਿ ਅਸੀਂ ਜੀ ਪ੍ਰਾਰਥਨਾ ਕਰ ਲਈ ਤਾਂ ਫਿਰ ਜੋ ਮਰਜ਼ੀ ਦੇਖੀ ਜਾਈਏ, ਪ੍ਰਾਰਥਨਾ ਕਰ ਲਈ ਜੋ ਮਰਜ਼ੀ ਸੁਣੀ ਜਾਈਏ, ਪ੍ਰਾਰਥਨਾ ਕਰ ਲਈ ਜੋ ਮਰਜ਼ੀ ਕਰੀ ਜਾਈਏ, ਵੀ ਜੋ ਕੀਤਾ ਆ ਗਲਤ ਮਲਤ ਪ੍ਰਾਰਥਨਾ ਕਰਕੇ ਉਹ ਸਭ ਖਤਮ ਹੋ ਜਾਏਗਾ। ਨਹੀਂ, ਜੇ ਦਵਾਈ ਖਾਂਦੇ ਹੋ ਤਾਂ ਪਰਹੇਜ਼ ਵੀ ਕਰਨਾ ਪੈਂਦਾ ਆ। ਪ੍ਰਾਰਥਨਾ ਇੱਕ ਦਵਾ ਦੇ ਵਾਂਗ ਆ ਜਿਹੜੀ ਸਾਨੂੰ ਅੰਦਰੋਂ ਹੀਲ ਕਰਦੀ ਆ, ਪਰ ਜੇ ਅਸੀਂ ਪਰਹੇਜ਼ਗਾਰੀਆਂ ਨਹੀਂ ਕਰਾਂਗੇ, ਅਸੀਂ ਇੱਕ ਸੁਧਰਿਆ ਹੋਇਆ ਜੀਵਨ ਨਹੀਂ ਜੀ ਸਕਾਂਗੇ। ਤੇ ਜਦੋਂ ਤੱਕ ਅਸੀਂ ਪਰਹੇਜ਼ਗਾਰੀ ਵਾਲਾ ਜੀਵਨ ਨਹੀਂ ਜੀਆਂਗੇ, ਅਸੀਂ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਵਰ ਦੀ ਆਸ਼ੀਸ਼ ਨੂੰ, ਬਰਕਤ ਨੂੰ ਨਹੀਂ ਲੈ ਸਕਾਂਗੇ। ਅਸੀਂ ਬੜਾ ਸੋਚ ਕੇ ਕੋਈ ਵੀ ਪ੍ਰੋਗਰਾਮ ਦੇਖਦੇ ਹੋ, ਬੜਾ ਸੋਚ ਕੇ ਦੇਖੋ। ਜੋ ਸੁਣਦੇ ਹੋ ਬੜਾ ਸੋਚ ਕੇ ਸੁਣੋ ਕਿ ਮੈਨੂੰ ਇਹ ਸੁਣਨਾ ਚਾਹੀਦਾ ਕਿ ਨਹੀਂ, ਮੈਨੂੰ ਇਹ ਦੇਖਣਾ ਚਾਹੀਦਾ ਕਿ ਨਹੀਂ। ਚਾਹੇ ਉਹ ਗੀਤ ਆ, ਚਾਹੇ ਉਹ ਸੋਸ਼ਲ ਮੀਡੀਆ ਤੇ ਕੋਈ ਵੀ ਚੀਜ਼ ਆ, ਚਾਹੇ ਉਹ ਕੋਈ ਪ੍ਰਚਾਰਕ ਆ, ਤੁਹਾਨੂੰ ਸਮਝ ਰੱਖਣੀ ਹੋਊਗੀ। ਤੁਸੀਂ ਬਹੁਤ ਨਾਰਮਲ ਲੈ ਰਹੇ ਹੋ, ਪਰ ਤੁਹਾਨੂੰ ਨਹੀਂ ਪਤਾ ਕਿੰਨੀ ਵੱਡੀ ਖੇਡ ਇਹਦੇ ਪਿੱਛੇ ਚੱਲ।
ਰਹੀ ਆ। ਬਹੁਤ ਸਾਰਿਆਂ ਮੁਲਕਾਂ ਦੇ ਵਿੱਚ ਨਾਰਮਲਾਈਜ਼ ਕਰ ਦਿੱਤਾ ਗਿਆ ਆ ਕਿ ਚੌਦਾਂ ਪੰਦਰਾਂ ਸਾਲ ਤੋਂ ਉੱਪਰ ਦੇ ਜਿਹੜੇ ਬੱਚੇ ਆ, ਉਹ ਆਪਣੀ ਮਰਜ਼ੀ ਦੇ ਨਾਲ ਆਪਣਾ ਜੈਂਡਰ ਟ੍ਰਾਂਸਪਲਾਂਟ ਕਰਾ ਸਕਦੇ ਆ, ਭਾਵ ਆਪਣਾ ਲਿੰਗ ਪਰਿਵਰਤਨ ਕਰਾ ਸਕਦੇ। ਮੁੰਡਾ ਕੁੜੀ ਬਣ ਸਕਦਾ ਆਪਰੇਸ਼ਨ ਕਰਕੇ ਤੇ ਕੁੜੀ ਮੁੰਡਾ ਬਣ ਸਕਦੀ ਆ। ਔਰ ਉਹਨਾਂ ਦੇ ਮਾਪਿਓ ਵੀ ਉਹਨਾਂ ਨੂੰ ਰੋਕ ਨਹੀਂ ਸਕਦੇ, ਉਹਨਾਂ ਨੂੰ ਸਰਕਾਰੀ ਮਦਦ ਮੁਹੱਈਆ ਕਰਵਾਈ ਜਾਂਦੀ ਆ। ਤੁਸੀਂ ਦੇਖੋ, ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਕੀ ਕੋਈ ਕੁਦਰਤ ਦਾ ਸਾਹਮਣਾ ਕਰ ਸਕਦਾ? ਨਹੀਂ। ਅਗਰ ਅੱਜ ਪੈਰਿਸ ਦੇ ਵਿੱਚ ਕੁਦਰਤ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰਮੇਸ਼ਵਰ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਅੱਜ ਦੀ ਤਰੀਕ ਪਾ ਕੇ ਲਿਖ ਲਿਓ, ਦਿਨ ਦੂਰ ਨਹੀਂ ਆ ਜਿੱਦਣ ਤੁਸੀਂ ਉੱਥੇ ਵੱਡੀ ਆਫਤ ਨੂੰ ਆਉਂਦਿਆਂ ਹੋਇਆਂ ਦੇਖੋਗੇ, ਵੱਡਾ ਕਰਸ ਆਉਂਦਿਆਂ ਹੋਇਆਂ ਦੇਖੋਗੇ, ਵੱਡਾ ਵਿਨਾਸ਼ ਹੁੰਦਾ ਹੋਇਆ ਦੇਖੋਗੇ। ਕਿਉਂਕਿ ਜਿੱਥੇ ਜਿੱਥੇ ਵੀ ਪਰਮੇਸ਼ਵਰ ਦੇ ਨਾਮ ਤੇ ਮਜ਼ਾਕ ਕੀਤਾ ਗਿਆ, ਜਿੱਥੇ ਜਿੱਥੇ ਧਾਰਮਿਕਤਾ ਦਾ ਮਜ਼ਾਕ ਉਡਾਇਆ ਗਿਆ, ਉੱਥੇ ਉੱਥੇ ਬਿਪਤਾ ਆਈ। ਸਦੋਮ ਗਮੋਰਾ ਦੇ ਲੋਕਾਂ ਨੇ ਪਾਪ ਕੀਤਾ, ਅੱਗ ਦੇ ਨਾਲ ਸੜੇ ਤੇ ਸੁਆਹ ਹੋ ਗਏ। ਅਸੀਂ ਵੀ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਬਚਾ ਰੱਖਣਾ ਆ। ਮੈਂ ਅੱਜ ਇੱਕ ਨਿਊਜ਼ ਦੇਖੀ ਕਿ ਇੱਕ ਨੌਜਵਾਨ ਲੜਕਾ ਜਿਨੇ ਗਲਤ ਮੂਵੀ ਦੇਖੀ ਔਰ ਬਾਅਦ ਵਿੱਚ ਉਹਨੇ ਆਪਣੀ ਛੋਟੀ ਭੈਣ ਨੂੰ ਹਵਸ ਦਾ ਸ਼ਿਕਾਰ ਬਣਾਇਆ ਤੇ ਫਿਰ ਬਾਅਦ ਵਿੱਚ ਆਪਣੀ ਭੈਣ ਦਾ ਕਤਲ ਕਰ ਦਿੱਤਾ। ਇਹ ਪਾਪ ਕਿੱਥੋਂ ਆਇਆ ਉਹਦੇ ਅੰਦਰ? ਵੇਖਣ ਦੇ ਦੁਆਰਾ। ਗਲਤ ਚੀਜ਼ ਨੂੰ ਦੇਖਿਆ, ਮਨ ਗਲਤ ਹੋ ਗਿਆ, ਸੋਚ ਗਲਤ ਹੋ ਗਈ, ਕੰਮ ਗਲਤ ਹੋ ਗਿਆ ਤੇ ਕਿੰਨਾ ਵੱਡਾ ਪਾਪ ਕਰ ਦਿੱਤਾ, ਕਤਲ ਤੱਕ ਕਰ ਦਿੱਤਾ ਉਹਨੇ ਆਪਣੀ ਹੀ ਭੈਣ ਨੂੰ। ਅੱਜ ਕ੍ਰੋਧ ਕਿੱਥੋਂ ਆਉਂਦਾ ਸਾਡੇ ਜੀਵਨ ਦੇ ਵਿੱਚ? ਜਦੋਂ ਅਸੀਂ ਲੜਾਈਆਂ ਝਗੜਿਆਂ ਵਾਲੇ ਡਰਾਮੇ, ਫਿਲਮਾਂ ਦੇਖਦੇ ਆ, ਲੜਾਈਆਂ ਝਗੜਿਆਂ ਵਾਲੇ ਗੀਤ ਦੇਖਦੇ ਆ, ਕ੍ਰੋਧ ਵੱਧਦਾ ਆ। ਨਵੀਆਂ ਨਵੀਆਂ ਬਦੀਆਂ ਦੇ ਆਈਡੀਆਜ਼ ਕਿੱਥੋਂ ਆਉਂਦੇ ਆ? ਗਲਤ ਕੰਮ ਕਰਨ ਦੇ ਤਰੀਕੇ ਕਿੱਥੋਂ ਆਉਂਦੇ? ਗਲਤ ਚੀਜ਼ਾਂ ਦੇਖਣ ਦੇ ਦੁਆਰਾ। ਵਚਨ ਵਿੱਚ ਲਿਖਿਆ ਆ, ਬੁਰੀ ਸੰਗਤ ਜਿਹੜੀ ਆ ਉਹ ਚੰਗੇ ਚੱਲਣਾ ਵਾਲਿਆਂ ਨੂੰ ਵੀ ਵਿਗਾੜ ਦਿੰਦੀ ਆ। ਤੁਸੀਂ ਕਿਹਦੇ ਨਾਲ ਉੱਠਦੇ ਬਹਿੰਦੇ ਆ, ਕਿਹਦੀ ਸੰਗਤ ਕਰਦੇ ਆ, ਧਿਆਨ ਰੱਖੋ। ਸਿਰਫ ਅੱਖਾਂ ਬੰਦ ਕਰਕੇ ਪ੍ਰਾਰਥਨਾ ਹੀ ਕਰਨ ਵਾਲੇ ਨਾ ਹੋਵੋ, ਥੋੜਾ ਪ੍ਰੈਕਟੀਕਲ ਲਾਈਫ ਜੀਣੀ ਸਿੱਖੋ, ਥੋੜੀ ਹਕੀਕਤ ਵਾਲੀ, ਅਸਲੀ ਪਵਿੱਤਰਤਾਈ ਵਾਲਾ ਜੀਵਨ ਜੀਣਾ ਸਿੱਖੋ। ਅਗਰ ਤੁਸੀਂ ਪ੍ਰਾਰਥਨਾ ਕਰਦੇ, ਵੈਰੀ ਤੁਹਾਡੇ ਅੱਗੇ ਬਾਰ-ਬਾਰ ਗਲਤ ਚੀਜ਼ਾਂ ਲੈ ਕੇ ਆਏਗਾ। ਤੁਸੀਂ ਦੇਖਿਓ, ਕਈ ਵਾਰੀ ਤੁਸੀਂ ਪ੍ਰਚਾਰ ਸੁਣ ਰਹੇ ਹੋਵੋਗੇ ਕਿਸੇ ਸੋਸ਼ਲ ਸਾਈਟ ਦੇ ਉੱਤੇ, YouTube ਦੇ ਉੱਤੇ, Facebook ਦੇ ਉੱਤੇ, ਅਚਾਨਕ ਕੋਈ ਐਡੀ ਭੈੜੀ ਮਸ਼ਹੂਰੀ ਉਹਦੇ ਉੱਤੇ ਆ ਜਾਏਗੀ ਕਿ ਤੁਹਾਡਾ ਸਾਰਾ ਬਣਿਆ ਬਣਾਇਆ ਧਿਆਨ ਜਿਹੜਾ ਆ ਉਹ ਖਰਾਬ ਹੋ ਜਾਏਗਾ। ਉਹ ਪੂਰਾ ਆਨੰਦ ਜਿਹੜਾ ਉਹ ਇੱਕ ਧਾਰਮਿਕ ਮਾਹੌਲ ਬਣਿਆ, ਉਹ ਸਾਰਾ ਖਰਾਬ ਹੋ ਜਾਏਗਾ। ਇਹ ਵੈਰੀ ਦਾ ਹਥਿਆਰ ਆ। ਵੈਰੀ ਸਾਡੇ ਜੀਵਨ ਵਿੱਚ ਤਲਵਾਰ ਲੈ ਕੇ ਨਹੀਂ ਆਉਂਦਾ ਨਾਸ਼ ਕਰਨ ਦੇ ਲਈ, ਉਹ ਬੁਰੀਆਂ ਸੋਚਾਂ ਦੇ ਰਾਹੀਂ ਆਉਂਦਾ ਆ, ਬੁਰੇ ਖਿਆਲਾਂ ਦੇ ਰਾਹੀਂ ਆਉਂਦਾ, ਬੁਰੀਆਂ ਚੀਜ਼ਾਂ ਦੇਖਣ ਦੇ ਰਾਹੀਂ, ਬੁਰੀਆਂ ਚੀਜ਼ਾਂ ਸੁਣਨ ਦੇ ਰਾਹੀਂ, ਬੁਰੀਆਂ ਗੱਲਾਂ ਬੋਲਣ ਦੇ ਰਾਹੀਂ ਉਹ ਸਾਡੇ ਜੀਵਨ ਵਿੱਚ ਆਉਂਦਾ ਆ। ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਆਏ, ਕੋਈ ਦੁਸ਼ਟ ਆਤਮਾ ਨਾ ਆਏ, ਤਾਂ ਚੰਗੀਆਂ ਚੀਜ਼ਾਂ ਬੋਲਣੀਆਂ ਸ਼ੁਰੂ ਕਰੋ, ਚੰਗੀਆਂ ਚੀਜ਼ਾਂ ਸੁਣਨੀਆਂ ਸ਼ੁਰੂ ਕਰੋ, ਚੰਗੀਆਂ ਚੀਜ਼ਾਂ ਵੇਖਣੀਆਂ ਸ਼ੁਰੂ ਕਰੋ, ਚੰਗੇ ਕੰਮ ਕਰਨੇ ਸ਼ੁਰੂ ਕਰੋ, ਪਰਮੇਸ਼ਵਰ ਦਾ ਆਤਮਾ ਆਏਗਾ। ਪਿਛਲੇ ਸਾਲ ਦੀ ਗੱਲ ਆ, ਕੋਈ ਤੇਰਾਂ ਕੁ ਸਾਲ ਦੀ ਬੱਚੀ ਸੀਗੀ ਜਿਹਨੂੰ ਬੁਰੇ ਤਰ੍ਹਾਂ ਦੁਸ਼ਟ ਆਤਮਾ ਨੇ ਜਕੜ ਲਿਆ। ਤੇ ਵਜ੍ਹਾ ਕੀ ਸੀ? ਹਾਰਰ ਸੀਰੀਅਲ ਦੇਖਦੀ ਸੀ, ਡਰਾਉਣੇ ਜਿਹੜੇ ਡਰਾਮੇ ਆ ਉਹ ਦੇਖਦੀ ਸੀ। ਉਹ ਡਰਾਮੇ ਦੇਖਣ ਦੇ ਨਾਲ ਦੁਸ਼ਟ ਆਤਮਾ ਉਹਦੇ ਜੀਵਨ ਵਿੱਚ ਆ ਗਿਆ। ਦੱਬੇ ਪੈਣੇ ਸ਼ੁਰੂ ਹੋ ਗਏ, ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ, ਆਪਣੇ ਬਾਲ ਪੱਟਣੇ, ਔਰ ਬੁਰੀ ਤਰੀਕੇ ਦੇ ਨਾਲ ਜਿਹੜੀ ਆ ਉਹ ਜਕੜੀ ਗਈ ਦੁਸ਼ਟ ਆਤਮਾਵਾਂ ਦੇ ਦੁਆਰਾ। ਕਿਉਂਕਿ ਉਹ ਦੇਖਦੀ ਕੀ ਆ? ਦੁਸ਼ਟ ਆਤਮਿਆਂ ਨੂੰ ਦੇਖਦੀ ਆ। ਅਗਰ ਵੈਰੀ ਉੱਤੇ ਫਤਿਹ ਪਾਉਣੀ ਆ, ਵੈਰੀ ਦੇ ਸਾਰੇ ਹਥਿਆਰਾਂ ਨੂੰ ਪਹਿਚਾਣ ਲਵੋ ਔਰ ਉਹਨਾਂ ਹਥਿਆਰਾਂ ਨਾਲੋਂ ਵੱਡੇ ਹਥਿਆਰ ਫੜ ਲਵੋ। ਝੂਠ ਉੱਤੇ ਫਤਿਹ ਪਾਉਣ ਦੇ ਲਈ ਸੱਚ ਦੇ ਨਾਮ ਦਾ ਹਥਿਆਰ ਫੜ ਲਵੋ। ਦੁਸ਼ਟ ਆਤਮਾ ਦੇ ਉੱਤੇ ਫਤਿਹ ਪਾਉਣ ਦੇ ਲਈ ਪਰਮੇਸ਼ਵਰ ਦੇ ਆਤਮਾ ਨੂੰ ਆਪਣੇ ਜੀਵਨ ਵਿੱਚ ਲੈ ਲਵੋ। ਜਿੰਨੀ ਦੇਰ ਤੱਕ ਤੁਸੀਂ ਸਹੀ ਚਾਲ ਚੱਲਣੀ ਸ਼ੁਰੂ ਨਹੀਂ ਕਰੋਗੇ, ਵੱਡੇ ਵੱਡੇ ਕੰਮ ਜਿਹੜੇ ਦੇਖਣੇ ਚਾਹੁੰਦੇ ਓਨਾ ਚਿਰ ਉਹ ਹੋਣੇ ਨਹੀਂ। ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਵੱਡੇ ਕੰਮ ਦੇਖ ਰਹੇ, ਇਸ ਤੋਂ ਵੀ ਵੱਡੇ ਕੰਮ ਦੇਖੋਗੇ। ਆਮੀਨ।